ਸਤਿ ਸ੍ਰੀ ਅਕਾਲ, ਅ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਸਾਡੇ ਨਾਲ ਮੌਜੂਦ ਨੇ ਪਿੰਡ ਗਜਲ ਅਤੇ ਭੰਗਾਲਾ ਦੇ ਵਸਨੀਕ, ਜੋ ਕਿ ਇੱਥੇ ਉਹਨਾਂ ਨੇ ਅ, ਫੱਟੀ ਵਾਲੇ ਪੁਲ ਦੇ ਉੱਪਰ ਜਿਹੜਾ ਆ ਉਹਨਾਂ ਨੇ ਬੰਨ ਮਾਰਿਆ ਤਾਂ ਕਿ ਉਹਨਾਂ ਦੀ ਫਸਲ ਜਿਹੜੀ ਆ ਉਹ ਨੁਕਸਾਨ ਤੋਂ ਬਚ ਸਕੇ। ਪਰ
ਆਪਣਾ ਨਾਂ ਜੀ ਸ਼ੁਭਤਾ ਧਾਰਾ ਸਿੰਘ ਜੀ।
ਅ, ਨਗਰ ਕਿਹੜਾ ਜੇ?
ਗਜਲ ਜੀ, ਗਜਲ ਭੰਗਾਲਾ ਜੀ।
ਹਾਂਜੀ, ਇਹ ਅ, ਕਿਸ ਤਰ੍ਹਾਂ ਆਪਣਾ ਕੀ ਹਾਲਾਤ ਨੇ ਤੁਹਾਡੇ ਪਿੰਡ ਦੇ? ਪਤਾ ਲੱਗਾ ਕਿ ਕਾਫੀ
ਇਹ ਹਾਲਾਤ ਆ ਜੀ, ਇਧਰੋਂ ਫਲੱਡ ਹੀ ਜ਼ਿਆਦਾ ਆਇਆ ਹੈ ਤੇ ਫਲੱਡ ਦਾ ਇਧਰੋਂ ਹੁੰਦਾ ਹੋਇਆ ਇਧਰ ਝੁੱਗੀਆਂ ਨੂਰ ਮੁਹੰਮਦ ਨੱਥਾ ਹੋ ਮੁੱਠਿਆਂ ਵਾਲੇ ਵੱਲੋਂ ਇੱਥੇ ਫੱਟੀ ਤੇ ਆਣ ਕੇ ਟੁੱਟ ਕੇ ਤੇ ਸਾਡਾ ਭੰਗਾਲਾ, ਗਜਲ ਤੇ ਕੋਟਲੀ ਨੂੰ ਇਹ ਮਾਰ ਕਰਦਾ।
ਹਾਂਜੀ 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 ਹਾਂਜੀ।
ਇਹ ਬੰਨ ਤੇ ਅਸੀਂ ਬਹੁਤ ਜਦੋਜਹਿਦ ਕੀਤੀ ਆ, ਬੜਾ ਸਹਿਯੋਗ ਸਾਡੇ ਨੂੰ ਮਿਲਿਆ। ਕੋਈ ਵੀ ਬਹੁਤ ਜ਼ਿਆਦਾ ਇੱਥੇ ਆਉਂਦੇ ਰਹੇ ਆ ਸੱਜਣ ਬੇਲੀ, ਟਰਾਲੇ ਟਰੈਕਟਰ ਲੈ ਕੇ ਬੜੀ ਜ਼ਿਆਦਾ ਮਿੱਟੀ ਲਿਆ ਕੇ ਇੱਥੇ ਪਾਉਂਦੇ ਰਹੇ ਆ।
ਹਾਂਜੀ। ਇਹ ਸੰਸਥਾਵਾਂ ਤੇ ਦਾਨੀ ਸੱਜਣਾ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਮਿਲਿਆ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਝਾੜ ਸਾਹਿਬ ਵਾਲੇ ਸੰਤ ਬਾਬੇ ਸੁਰ ਸਿੰਘੀਏ, ਮਤਲਬ ਬਾਬੇ ਤੇ ਆਪਣਾ ਸਰਹਾਲੀ ਸਾਹਿਬ ਵਾਲੇ, ਜਿੰਨਾ ਵੀ ਨਾਂ ਲੈ ਲਈਏ ਇੰਨਾ ਵੀ ਅ, ਸ਼੍ਰੋਮਣੀ ਕਮੇਟੀ, ਮਤਲਬ ਬਹੁਤ ਜ਼ਿਆਦਾ ਦੂਰਾਂ ਦੂਰਾਂ ਤੋਂ ਮੁਕਤਸਰ ਸਾਹਿਬ ਵੱਲੋਂ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇਹ ਬੰਨ ਤੇ ਤੂੜੀ, ਦਾਣੇ, ਚਾਰਾ, ਸਾਰਾ ਹਰਾ ਚਾਰਾ, ਚੋਕਰ ਸਭ ਇਹ ਲੈ ਕੇ ਇੱਥੇ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਸਾਨੂੰ ਜੀ।
ਹਾਂਜੀ। ਠੀਕ ਹੈ। ਇਹ ਕਿੰਨੀ ਕੁ ਭਾਜੀ ਫਸਲ ਜਿਹੜੀ ਆ ਉਹ ਅ, ਨਸ਼ਟ ਹੋਈ ਆ ਇਹਦੇ ਹੜ੍ਹਾਂ ਕਾਰਨ?
ਹਾਂ, ਇੱਧਰ ਹੈ ਤਾਂ ਮਤਲਬ ਇੱਧਰ ਤਾਂ ਹਜ਼ਾਰਾਂ ਕਿੱਲੇ ਨੇ ਜੀ, ਪਰ ਝੁੱਗੀਆਂ ਨੂਰ ਮੁਹੰਮਦ ਦਾ ਪੰਜਾਹ ਏਕੜ ਜਿਹੜਾ ਨਾ ਉਹ ਮਰ ਚੁੱਕਾ ਇਸ ਟਾਈਮ ਤੇ।
ਹਾਂਜੀ, ਠੀਕ ਹੈ।
ਤੇ ਦਰਿਆ ਤੱਕ ਤਾਂ ਤੁਸੀਂ ਦੱਸੋ ਵੀ ਗਿਣਤੀ ਕੋਈ ਨਹੀਂ ਨਾ, ਇਹ ਤਾਂ ਜੋ ਹੈਗਾ ਸਾਫ਼ ਹੀ ਆ। ਤੇ ਇੱਧਰਲਾ ਜਿਹੜਾ ਰਕਬਾ ਹੈ ਇਹ ਅਸੀਂ ਮਤਲਬ ਭੰਗਾਲੇ ਦਾ ਤੇ ਗਜਲਾਂ ਦਾ ਤੇ ਕੋਟਲੀ ਦਾ, ਇਹ ਅਸੀਂ ਮਤਲਬ ਆਹ ਫੱਟੀ ਵਾਲਾ ਪੁਲ ਬੰਨ੍ਹ ਕੇ ਇਹ ਅਸੀਂ ਬਚਾ ਲਿਆ।
ਹਾਂਜੀ। ਹਾਂਜੀ, ਠੀਕ ਹੈ। ਤੇ
ਇਹ ਸਾਡੇ ਇਲਾਕੇ ਨੇ ਸਹਿਯੋਗ ਦਿੱਤਾ, ਹੋਰ ਟਰਾਲੀਆਂ ਵਾਲਿਆਂ ਬਹੁਤ ਜ਼ਿਆਦਾ ਇਹ ਕਿਰਪਾ ਹੋਈ ਆ ਤੇ ਅਸੀਂ ਇਹਨੂੰ ਇਹਨੂੰ ਬਚਾ ਲਿਆ।
ਪਿੰਡ ਹਵੇਲੀਆਂ ਝਾੜ ਸਾਹਿਬ ਦੇ ਸਰਪੰਚ ਓਂਕਾਰ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇਹ ਬੜੇ ਹਾਲਾਤ ਬਹੁਤ ਹੜ੍ਹਾਂ ਦੇ ਨਾਲ ਜਿਹੜਾ ਕਿਸਾਨਾਂ ਦਾ ਪਹਿਲਾਂ ਹੀ ਜਿਹੜਾ ਉਹ ਕਿਸਾਨੀ ਜਿਹੜੀ ਉਹ ਘਾਟੇ 'ਚ ਜਾ ਰਹੀ ਆ ਤੇ ਹੋਰ ਵੀ ਕਿਸਾਨਾਂ ਦਾ ਨੁਕਸਾਨ ਹੋ ਗਿਆ। ਕੀ ਕਹਿਣਾ ਚਾਹੋਗੇ ਸਾਰੀ ਸਥਿਤੀ ਬਾਰੇ ਤੇ ਕੀ ਹਾਲਾਤ ਨੇ ਇਸ ਵੇਲੇ? ਸਾਨੂੰ ਥੋੜਾ ਜਿਹਾ ਉਹ ਵੀ ਸਾਡੇ ਦਰਸ਼ਕਾਂ ਨਾਲ ਇਸ ਇਲਾਕੇ ਦੀ ਸਥਿਤੀ ਦਾ ਜਿਹੜਾ ਉਹ ਤੁਸੀਂ ਥੋੜਾ ਜਿਹਾ ਦੱਸੋ।
ਅਸੀਂ ਇਹੋ ਗੱਲ ਅਪੀਲ ਕਰਨਾ ਚਾਹੁੰਦੇ ਹਾਂ, ਇਹ ਸਾਨੂੰ ਦੋ ਹਜ਼ਾਰ ਤੇਈ ਦੀ ਗੱਲ ਹੈ ਜੀ, ਜਦੋਂ ਇਸੇ ਤਰ੍ਹਾਂ ਜਿਹੜਾ ਪਾਣੀ ਤੁਸੀਂ ਦੇਖਿਆ ਤੁਹਾਡੇ ਕੈਮਰੇ ਜ਼ਰੀਏ ਤੁਸੀਂ ਸਾਰਾ ਦਿਖਾ ਸਕਦੇ, ਉਦੋਂ ਵੀ ਸਥਿਤੀ ਇੰਨੀ ਜ਼ਿਆਦਾ ਭਿਆਨਕ ਹੋ ਗਈ ਸੀਗੀ ਪਾਣੀ ਦੀ ਕਿ ਸਾਨੂੰ ਬਚਣ ਦੀ ਆਸ ਨਹੀਂ ਕੋਈ। ਉਦੋਂ ਸਾਡੀ ਚਲੋ ਕੁਛ ਪ੍ਰਸ਼ਾਸਨ ਨੇ, ਕੋਈ ਸਾਡੇ ਐਮ ਐਲ ਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ, ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ, ਉਹਨਾਂ ਵੀ ਸਹਿਯੋਗ ਦਿੱਤਾ। ਵੱਖ-ਵੱਖ ਪਤਵੰਤੇ ਇੱਥੇ ਆਏ, ਸਾਨੂੰ ਸਹਿਯੋਗ ਦਿੱਤਾ। ਅਸੀਂ ਆੜਾ ਬੰਨ੍ਹ ਤੁਸੀਂ ਦੇਖਦੇ ਜੇ ਬੜੀ ਜ਼ਿਆਦਾ ਜੱਦੋ-ਜਹਿਦ ਦੇ ਨਾਲ ਇਹ ਬੱਧਾ। ਦੋ ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਏਕੜ ਦੇ ਲਗਭਗ ਇੱਧਰ ਰਕਬਾ, ਤਿੰਨਾਂ ਪਿੰਡਾਂ ਦਾ ਰਕਬਾ ਪੈਂਦਾ ਜੀ, ਜਿਨ੍ਹਾਂ ਨੂੰ ਅਸੀਂ ਬਚਾਇਆ ਉਸ ਟਾਈਮ।
ਇਹ ਗੱਲ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਮਾਂ ਅੱਜ ਪ੍ਰਸ਼ਾਸਨ ਸਾਰਾ ਸੜਕਾਂ ਦੇ ਉੱਤੇ ਤੁਰਿਆ ਫਿਰਦਾ ਜੀ, ਇਹ ਸਮਾਂ ਜੇਕਰ ਪਹਿਲਾਂ ਆਪਾਂ ਆਣ ਕੇ ਲੋਕਾਂ ਦੀ ਸਾਰ ਲਈਏ, ਇਹ ਚੀਜ਼ਾਂ ਨੂੰ ਦੇਖੀਏ ਤੇ ਅੱਜ ਆ ਸਮਾਂ ਨਾ ਦੇਖਣਾ ਪਵੇ। ਅੱਜ ਹਾਲਾਤ ਵੇਖੋ ਵੀ ਕਿੰਨੇ ਬੱਤਰ ਬਣੇ ਪਏ ਆ, ਵੀ ਕਿਤੋਂ ਪਤਾ ਨਹੀਂ ਲੱਗਦਾ ਵੀ ਕਿੱਥੋਂ ਰੋੜ ਪੈ ਜਾਣਾ, ਕਿੱਥੋਂ ਕੀ ਹੋ ਜਾਣਾ। ਆਹ ਤੁਹਾਡੀ ਕੈਮਰੇ ਰਾਹੀਂ ਅਸੀਂ ਵਿਖਾਉਣਾ ਚਾਹੁੰਦੇ ਹਾਂ ਵੀ ਆਹ ਡਰੇਨ ਦਾ ਹਾਲ ਦੇਖ ਲਓ ਕੀ ਹੈ ਜੀ। ਇਹ ਡਰੇਨ ਦਾ ਇੰਨਾ ਮਾੜਾ ਹਾਲ ਆ ਜੀ, ਇਹਦੇ ਵਿੱਚ ਮੀਂਹ ਦਾ ਵੀ ਪਾਣੀ ਨਹੀਂ ਰੁਕ ਸਕਦਾ। ਇਹਦੇ ਵਿੱਚ ਘੱਟੋ ਘੱਟ ਕੋਟਲੀ ਵਸਾਵਾ ਸਿੰਘ ਤੋਂ ਦਰਾਂ ਰਾਹੀਂ ਪਾਣੀ ਛੱਡਿਆ ਜਾਂਦਾ, ਇੱਥੋਂ ਨਿਕਾਸ ਹੋ ਕੇ ਦਰਿਆ ਨੂੰ ਪਾਣੀ ਜਾਂਦਾ ਜੀ। ਤੇ ਤੁਸੀਂ ਇਹ ਵੇਖ ਲਓ ਵੀ ਇੱਥੇ ਜਦੋਂ ਬੀਐਸਐਫ ਆਰਮੀ ਆਉਂਦੀ ਆ, ਸਾਨੂੰ ਇਸ ਚੀਜ਼ ਤੇ ਦਬਕੇ ਮਾਰਦੀ ਆ ਵੀ ਤੁਹਾਡੀ ਮਿੱਟੀ ਕੱਢ ਦੇਣੀ ਹੈ ਜੀ। ਇਹ ਮਿੱਟੀ ਕੱਢਣ ਦੇ ਨਾਲ ਤੁਸੀਂ ਇਹ ਵੇਖੋ ਵੀ ਨੁਕਸਾਨ ਕਿਹਦਾ ਹੋਣਾ ਜੀ। ਮਿੱਟੀ ਕੱਢ ਕੇ ਇਹਨਾਂ ਤੇ ਚਲੇ ਜਾਣਾ, ਅਗਲੇ ਪਾਸੇ ਡੋਬ ਸਾਨੂੰ ਦਿੰਦੇ ਆ ਜੀ। ਜੇਕਰ ਅਸੀਂ ਉਸ ਚੀਜ਼ ਦੀ ਮੰਗ ਕਰਦੇ ਹਾਂ ਜੀ, ਇਹਨੂੰ ਕੋਈ ਪੱਕਾ ਹੱਲ ਕਰੋ, ਉਸ ਚੀਜ਼ ਦਾ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ। ਜਦੋਂ ਤੇਈ ਦੇ ਵਿੱਚ ਅਸੀਂ ਇੰਨਾ ਜ਼ਿਆਦਾ ਰੌਲਾ ਪਾਇਆ ਜੀ ਵੀ ਦੱਸੋ ਇਹਦਾ ਹੱਲ ਕੀ ਆ। ਤਿੰਨ ਵਾਰੀ ਅਸੀਂ ਝੋਨਾ ਲਾਇਆ ਜੀ, ਇੱਕ ਵਾਰੀ ਲਾਉਣਾ ਮਾਲ, ਅਸੀਂ ਤਿੰਨ ਵਾਰੀ ਝੋਨਾ ਲਾਇਆ, ਤਿੰਨ ਵਾਰੀ ਡਰੇਨ ਟੁੱਟ ਕੇ ਸਾਡਾ ਝੋਨਾ ਮਰਿਆ। ਦੱਸੋ ਕਿਸਾਨ ਅੱਗੇ ਕਰਜ਼ੇ ਦੀ ਮਾਰ ਹੇਠ ਆ, ਕਿਸਾਨ ਖੁਦਕੁਸ਼ੀਆਂ ਕਰਦਾ ਪਿਆ, ਰੋਜੀ ਰੋਟੀ ਦਾ ਮੁਹੱਈਆ ਨਹੀਂ ਹੁੰਦੀ ਪਈ, ਤੇ ਫਿਰ ਵੀ ਸਾਨੂੰ ਇੰਨੀ ਮਾਰ ਦੇ ਹੇਠ ਰੱਖਿਆ ਜਾਂਦਾ ਪਿਆ। ਤੇ ਮੁੜ ਕੇ ਜਦੋਂ ਇਹ ਸਾਰਾ ਕੁਝ ਹੋ ਜਾਂਦਾ, ਮੁੜ ਕੇ ਪ੍ਰਸ਼ਾਸਨ ਆਣ ਕੇ ਸਾਰਾ ਸਿਰ ਤੇ ਖਲੋ ਜਾਂਦਾ ਜੀ, ਬਹੁਤ ਮਾੜਾ ਆ। ਇਹਨਾਂ ਚੀਜ਼ਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਜੇਕਰ ਸਾਰਾ ਸਮਾਂ ਇਹ ਪਹਿਲਾਂ ਦੇਖਿਆ ਜਾਵੇ ਵੀ ਇਹਦਾ ਹੱਲ ਕੱਢੇ ਜਾਣ, ਕੁੰਭ ਦੀ ਨੀਂਦ ਨਾ ਸੁੱਤਾ ਜਾਵੇ, ਜਾਗਿਆ ਜਾਵੇ। ਅਸੀਂ ਇਹੋ ਅਪੀਲ ਕਰਦੇ ਕਿਉਂਕਿ ਸੈਂਟਰ ਸਰਕਾਰ ਦੇ ਅੰਡਰ ਇਹ ਡਰੇਨ ਆਉਂਦੀ ਆ। ਇਹਨੂੰ ਡਰੇਨ ਨੂੰ ਮੇ- ਸਾਡੇ ਜ- ਜਨਮ ਤੋਂ ਵੀ ਪਹਿਲਾਂ ਦਾ ਖਲਾਈ ਹੋਈ।
ਸਭ ਡਰੇਨ ਕਿਹੜੀ ਵੱਜਦੀ ਹੈ?
ਇਹ ਡਿਫੈਂਸ ਡਰੇਨ ਆ ਜੀ। ਕੋਟ
ਸਤਾਨਵੇਂ ਬੁਰਜੀ ਤੋਂ ਲੈ ਕੇ ਕੋਟਲੀ ਵਸਾਵਾ ਸਿੰਘ ਤੱਕ, ਅਠਾਨਵੇਂ ਬੁਰਜੀ ਤੋਂ
ਸਤਾਨਵੇਂ ਸਤਾਨਵੇਂ ਬੁਰਜੀ ਤੋਂ ਲੈ ਕੇ ਕੋਟਲੀ ਵਸਾਵਾ ਸਿੰਘ ਤੱਕ ਇਹ ਸਾਰਾ ਮੰਨ ਲਓ ਥਾੜ ਏਰੀਏ ਦੇ ਵਿੱਚ ਦੀ ਲੰਘਦੀ ਆ ਤੇ ਬਹੁਤ ਨੀਵੀਂ ਆ ਜੀ।
ਕੋਟਲੀ ਵਸਾਵਾ।
ਇਹ ਹ- ਹਲਕਾ ਕਿਹੜਾ ਪੈਂਦਾ ਹੈ?
ਹਲਕਾ ਦੋਵਾਂ ਹਲਕਿਆਂ ਦੇ ਵਿਚਕਾਰ ਆ ਜੀ, ਹਲਕਾ ਖੇਮਕਰਨ ਤੇ ਹਲਕਾ ਪੱਟੀ ਦੇ ਵਿਚਕਾਰ। ਕੁਛ ਪੱਟੀ ਚ ਆਉਂਦੀ ਆ ਜਾਂ ਕੁਛ ਖੇਮਕਰਨ ਚ ਆਉਂਦੀ ਆ।
ਠੀਕ।
ਹਾਂਜੀ ਹਾਂਜੀ। ਤੇ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਇਹਨੂੰ ਚੰਗੀ ਤਰ੍ਹਾਂ ਹੱਲ ਕੀਤਾ ਜਾਵੇ, ਕਿਉਂਕਿ ਸਾਨੂੰ ਹੁਣ ਇੱਧਰੋਂ ਅਸੀਂ ਆਪਦਾ ਰੋਕ ਲਾ ਕੇ ਬੈਠੇ ਹਾਂ ਤੇ ਜੇਕਰ ਪ੍ਰਮਾਤਮਾ ਨਾ ਕਰੇ ਬਾਰਿਸ਼ ਜ਼ਿਆਦੀ ਹੁੰਦੀ ਆ ਤੇ ਮੀਂਹ ਉੱਤੋਂ ਆਉਂਦਾ ਪਾਣੀ ਤੇ ਸਾਨੂੰ ਬਚਣ ਦੇ ਫਿਰ ਕੋਈ ਲੱਲ ਨਹੀਂ ਹੈ ਜੀ। ਫਿਰ ਅਸੀਂ ਮੰਨ ਲਓ ਮਰਨ ਦੇ ਕਿਨਾਰੇ ਬੈਠੇ ਹਾਂ ਜੀ, ਕੋਈ ਇਹਦਾ ਹੱਲ ਨਹੀਂ ਹੈਗਾ।
ਤੇ ਦਿਨ ਰਾਤ ਫਿਰ ਪਹਿਰਾ ਦੇਣਾ ਇੱਥੇ ਪੈ ਰਿਹਾ ਸਰਪੰਚ ਸਾਹਿਬ ਅ, ਪਿੰਡ ਵਾਲਿਆਂ ਨੂੰ?
ਅਸੀਂ ਤੁਹਾਨੂੰ ਇਹ ਆਖਦੇ ਹਾਂ, ਆਪਦੇ ਕੈਮਰੇ ਰਾਹੀਂ ਦੇਖ ਸਕਦੇ, ਸਾਡੇ ਤੰਬੂ ਲੱਗੇ ਹੋਏ ਆ, ਸਾਡੇ ਬੰਦੇ ਇੱਥੇ ਦਿਨ ਰਾਤ ਚੌਵੀ ਘੰਟੇ ਤਾਇਨਾਤ ਆ। ਅਸੀਂ ਖੁਦ ਆਪਦੀ ਡਿਊਟੀ ਖੁਦ ਆਪ ਕਰਦੇ ਪਏ ਆ ਜੀ, ਕਿਉਂਕਿ ਰੋਜੀ ਰੋਟੀ ਮੂੰਹ ਤੇ ਆਈ ਆ, ਸਾਰਿਆਂ ਨੂੰ ਇੱਕੋ ਜਿਹੀ ਆ ਜੀ। ਤੁਹਾਨੂੰ ਪਤਾ ਇਸੇ ਤੇ ਆਸ ਆ, ਜੇਕਰ ਇਹ ਖਤਮ ਹੁੰਦੀ ਹੈ ਤੇ ਇਨਸਾਨ ਖਤਮ ਹੁੰਦਾ ਹੈ।
ਬਿਲਕੁਲ, ਕਿਉਂਕਿ ਪੰਜਾਬ ਦੀ ਆਰਥਿਕਤਾ ਵੀ ਜਿਹੜੀ ਆ ਉਹ ਅ, ਕਿਸਾਨੀ ਤੇ ਹੀ ਨਿਰਭਰ ਆ। ਜੇਕਰ ਕਿਸਾਨ ਖੁਸ਼ਹਾਲ ਆ ਤੇ ਉਹ ਸਭ ਜਿਹੜੇ ਆ ਅ, ਲੋਕ ਜਿਹੜੇ ਆ ਇੱਥੋਂ ਦੇ ਆਪਣੇ ਸੂਬੇ ਦੇ, ਉਹ ਤਾਂ ਹੀ ਖੁਸ਼ਹਾਲ ਹੋ ਸਕਣਗੇ। ਸੋ ਅ, ਇਹ ਸਨ ਅ, ਸਰਪੰਚ ਸਾਹਿਬ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਸਮਾਂ ਰਹਿੰਦਿਆਂ ਜਿਹੜਾ ਉਹ ਪ੍ਰਬੰਧ ਨਹੀਂ ਕੀਤੇ ਗਏ। ਹਾਲਾਂਕਿ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਆ, ਪਰ ਜ਼ਮੀਨੀ ਪੱਧਰ ਤੇ ਵੇਖਿਆ ਜਾ ਰਿਹਾ ਹੈ ਕਿ ਸਰਕਾਰ ਨੇ ਜਿਹੜਾ ਅਗਾਊਂ ਪ੍ਰਬੰਧ ਕਰਨ ਦੇ ਵਿੱਚ ਕੁਤਾਹੀ ਵਰਤੀ ਹੈ। ਵੇਖਦੇ ਰਹੋ ਲੋਕ ਚਰਚਾ ਟੀਵੀ।